ਦੋਸਤੋ, ਬਲੈਕ ਹੈੱਡ ਰੋਇਲ ਸਨੇਕ, ਜਿੱਦਾਂ ਕਿ ਦੇਖ ਰਹੇ ਜੇ, ਪਿੰਕ ਰੰਗ ਦਾ ਸੱਪ ਹੁੰਦਾ ਤੇ ਇਹਦੇ ਸਰੀਰ ਤੇ ਜਿਹੜੇ ਪੈਟਰਨ ਆ, ਧਿਆਨ ਨਾਲ ਵੇਖੋ ਤੇ ਇਹਦੀ ਫਨ ਬੜੀ ਨਹੀਂ ਹੁੰਦੀ ਤੇ ਮੂੰਹ ਇਹਦਾ ਕਾਲੇ ਰੰਗ ਦਾ ਹੁੰਦਾ। ਉਮਰ ਦੇ ਹਿਸਾਬ ਨਾਲ ਇਹਦੇ ਸਰੀਰ ਤੇ ਜਿਹੜੇ ਰੰਗ ਵਾ, ਉਹ ਚੇਂਜ ਹੋਣੇ ਸ਼ੁਰੂ ਹੋ ਜਾਂਦੇ ਆ। ਤੇ ਦੋਸਤੋ, ਇਹ ਸੱਪ ਦੇ ਵਿੱਚ ਬਿਲਕੁਲ ਵੀ ਜ਼ਹਿਰ ਨਹੀਂ ਹੈਗਾ। ਅਸੀਂ ਹਮੇਸ਼ਾ ਸਮਝਾਉਣ ਵਾਲੇ ਬੰਨੇ ਜ਼ੋਰ ਰੱਖਿਆ, ਡਰਾਉਣ ਵਾਲੇ ਬੰਨੇ ਨਹੀਂ ਰੱਖਿਆ। ਤੇ ਵੀਡੀਓ ਲਾਈਕ ਸ਼ੇਅਰ ਕਰਿਓ, ਹੋ ਸਕਦਾ ਤੁਹਾਡੇ ਇੱਕ ਵਾਰੀ ਸ਼ੇਅਰ ਕਰਨ ਨਾਲ ਕਿਸੇ ਦਾ ਭਲਾ ਹੋ ਜੇ। ਯੂਟਿਊਬ ਤੇ ਰਿਸਰਚ ਮਾਰਿਓ, ਬਲੈਕ ਹੈਡਡ ਰੋਇਲ ਸਨੇਕ। ਪਰ ਇਹ ਦੁਨੀਆਦਾਰੀ ਹੈ, ਇੱਥੇ ਤੁਸੀਂ ਕਿਸੇ ਦੇ ਲਈ ਕਿੰਨਾ ਮਰਜ਼ੀ ਕੰਮ ਕਰ ਲਓ, ਲੋਕ ਨਹੀਂ ਖੁਸ਼ ਹੁੰਦੇ। ਤੁਸੀਂ ਲੋਕਾਂ ਦੇ ਬਦਲੇ ਆਪਣੀ ਧੌਣ ਵੀ ਵਢਾ ਲੋਗੇ ਨਾ, ਤਾਂ ਲੋਕਾਂ ਨੇ ਕਹਿਣਾ ਵੀ ਧੌਣ ਵਢਾ ਲਈ ਆ, ਪਰ ਬੰਦਾ ਹਿੱਲ ਗਿਆ, ਇਹਦੀ ਧੌਣ ਟੇਢੀ ਆਈ ਆ। ਇਸ ਕਰਕੇ ਲਾਈਫ ਦੇ ਵਿੱਚ ਕੋਈ ਵੀ ਕੰਮ ਕਰਦੇ ਜੇ, ਕਿਸੇ ਤਰ੍ਹਾਂ ਦੀ ਕਿਸੇ ਬੰਦੇ ਕੋਲ ਉਮੀਦ ਨਾ ਰੱਖਿਆ ਕਰੋ। ਜੋ ਜ਼ਿੰਦਗੀ 'ਚ ਮਿਲਦਾ, ਸੱਚੇ ਪਾਤਸ਼ਾਹ ਵਾਹਿਗੁਰੂ ਦੀ ਘੜੀ ਨੂੰ ਸ਼ੁਕਰ ਸੰਤੋਖ ਕਰਿਆ ਕਰੋ ਉਹ ਚੀਜ਼ ਦਾ ਕਿ ਵਾਧੂ ਮਿਲ ਗਈ ਆ। ਜੈ ਭੋਲੇਨਾਥ।